ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਤਲਵੰਡੀ ਕਲਾਂ, ਇਹ ਪਿੰਡ ਜਗਰਾਉਂ ਤਹਿਸੀਲ ਤੇ ਲੁਧਿਆਣੇ ਜ਼ਿਲ੍ਹੇ ਦਾ ਹੈ। ਇਹਦੇ ਨੇੜੇ ਗੁੜੇ ਪਿੰਡ ਹੈ। ਜਿਹੜਾ ਚੌਂਕੀ ਮਾਨ ਵਾਲਾ ਟੋਲ ਹੈ ਉਹ ਦੋਸਤੋ ਇਹਨਾਂ ਪਿੰਡਾਂ ਦੇ ਨੇੜ ਦਾ ਹੈ, ਮਤਲਬ ਉਸ ਹਾਈਵੇ ਦੇ ਉੱਤੇ ਵੈਸੇ ਲੱਗਾ ਹੋਇਆ ਹੈ, ਪਰ ਗੁੜੇ ਪਿੰਡ ਬਿਲਕੁਲ ਹਾਈਵੇ ਦੇ ਨਾਲ ਲੱਗਦਾ ਤੇ ਨਾਲ ਹੀ ਤਲਵੰਡੀ ਕਲਾਂ ਹੈ। ਸਵੱਦੀ ਪਿੰਡ ਉਹ ਵੀ ਬਿਲਕੁਲ ਨੇੜ ਰਹਿ ਗਿਆ। ਮੈਂ ਦੂਜੀ ਵਾਰ ਇਸ ਘਰ ਚੋਂ ਵੀਡੀਓ ਬਣਾ ਰਿਹਾ। ਗਰਮੀਆਂ 'ਚ ਵੀਡੀਓ ਬਣਾਈ ਸੀ, ਉਦੋਂ ਬਾਈ ਨੇ ਸਾਰੇ ਪਸ਼ੂ ਵਿਕਾਊ ਕੀਤੇ ਸੀ। ਕੁਛ ਪਸ਼ੂ ਉਦੋਂ ਵਿਕੇ ਵੀ, ਕੁਛ ਰੁਕ ਗਏ ਸੀ। ਅੱਜ ਫੇਰ ਵੀਡੀਓ ਬਣਾ ਰਹੇ ਹਾਂ ਤਾਂ ਫੇਰ ਬਾਈ ਨੇ ਸਾਰੇ ਪਸ਼ੂ ਵਿਕਾਊ ਕੀਤੇ ਆ। ਹਰੇਕ ਵੀਡੀਓ ਜਦੋਂ ਵੀ ਬਣਾਈ ਦੀ ਹੈ, ਕਿਸੇ ਵੀ ਘਰ ਚੋਂ ਬਣਾਉਣੇ ਆ, ਤਾਂ ਇਹ ਕੋਸ਼ਿਸ਼ ਹੁੰਦੀ ਹੈ ਕਹਿਣ ਦੀ ਵੀ ਜਿਹੜਾ ਭਰਾ ਪਸ਼ੂ ਖਰੀਦਣਾ ਚਾਹੁੰਦਾ ਹੈ, ਪਸ਼ੂ ਦੀ ਤਸੱਲੀ ਕਰਨਾ ਹੱਕ ਹੁੰਦਾ, ਕਿਉਂਕਿ ਤੁਸੀਂ ਸਾਹ ਵਾਲੀ ਚੀਜ਼ ਖਰੀਦਣ ਲੱਗੇ ਹੋ। ਇੱਥੇ ਇਹਨਾਂ ਦਾ ਦਿਲ ਲੱਗਾ, ਜਿੰਨੇ ਦੁੱਧ ਤੇ ਚੱਲਦੀਆਂ ਬਾਈ ਦੱਸੂਗਾ। ਦੋ ਟਾਈਮ ਤਿੰਨ ਟਾਈਮ ਆਪਾਂ ਵੀਡੀਓ 'ਚ ਵੀ ਬਾਈ ਤੋਂ ਪੁੱਛਾਂਗੇ, ਤੁਸੀਂ ਚੋ ਸਕਦੇ ਹੋ, ਤਸੱਲੀ ਕਰਕੇ ਖਰੀਦ ਲਿਓ। ਬਾਅਦ ਚ ਲਾਂਭਾ ਕਿਸੇ ਗੱਲੋਂ ਨਾ ਕੋਈ ਭਰਾ ਦੇਵਿਆ ਕਰੋ, ਸੋ ਮੌਕੇ ਤੇ ਤਸੱਲੀ ਕਰ ਲਿਆ ਕਰੋ। ਮੱਝਾਂ, ਝੋਟੀਆਂ, ਕੱਟੀਆਂ ਕਾਫੀ ਨਗ ਹੈ। ਕੁਛ ਮੱਝਾਂ ਇਹੋ ਜਿਹੀਆਂ ਵੀ ਦੁੱਧ ਵੀ ਬਾਈ ਦੱਸਦਾ ਚੰਗੇ ਤੇ ਚੱਲਦੀਆਂ, ਨਾਲ ਬੱਚੇ ਵੀ ਬਹੁਤ ਸੋਹਣੇ ਬਾਈ ਨੇ ਸਾਂਭੇ ਹੋਏ ਆ ਦੁੱਧ ਪਿਆ ਕੇ। ਕੱਟੀਆਂ ਤੁਸੀਂ ਦੇਖ ਸਕਦੇ ਹੋ। ਸੋ ਆਓ ਇਹਨਾਂ ਖੜੇ ਹੋਏ ਪਸ਼ੂਆਂ ਦੀ ਜਾਣਕਾਰੀ ਲਵਾਂਗੇ, ਕਿਉਂਕਿ ਜਗ੍ਹਾ ਤੰਗ ਹੈ, ਪਸ਼ੂ ਜ਼ਿਆਦਾ ਹੈ, ਤੋਰ ਕੇ ਦਿਖਾਉਣਾ ਤਾਂ ਸ਼ਾਇਦ ਮੁਸ਼ਕਲ ਹੋ ਜਾਊਗਾ, ਪਰ ਜਿਵੇਂ ਇਹ ਖੜੇ ਆ ਇਸੇ ਤਰੀਕੇ ਨਾਲ ਦਿਖਾ ਦਿਆਂਗੇ। ਬਾਕੀ ਕੰਮ ਤੁਹਾਡਾ ਆਪਣਾ ਹੈ, ਜਿਹੜਾ ਭਰਾ ਪਸ਼ੂ ਖਰੀਦਣਾ ਚਾਹੁੰਦਾ, ਤੁਸੀਂ ਪੈਸੇ ਲਾਉਣੇ ਆ ਤਾਂ ਤਸੱਲੀ ਕਰਨਾ ਵੀ ਤੁਹਾਡਾ ਹੀ ਹੱਕ ਹੈ ਤੇ ਉਹ ਜ਼ਰੂਰ ਕਰਿਓ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ ਆਪਾਂ। ਬਾਈ ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਿਓ ਵੀਰ ਆਪਣਾ।
ਬਾਈ ਸੱਤਾ ਧਨੋਆ ਨਾਂ ਜੀ।
ਸੱਤੇ ਬਾਈ, ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਦੁਬਾਰਾ ਵੀਡੀਓ ਬਣਾ ਰਹੇ ਹਾਂ। ਪਹਿਲਾਂ ਪਸ਼ੂ ਵਿਕਾਊ ਕਰਤੇ ਸੀ ਸਾਰੇ।
ਹਾਂਜੀ ਹਾਂਜੀ।
ਉਦੋਂ ਫਿਰ ਸੌਦੇ ਨਹੀਂ ਰਲੇ ਕੁਛ?
ਬਾਈ ਕੁਛ ਸੌਦੇ ਹੋ ਗਏ ਸੀਗੇ ਤੇ ਬੰਦੇ ਛੱਡ ਗਏ ਸੀਗੇ।
ਅੱਛਾ।
ਜਿਵੇਂ ਆਪਣੇ ਸਾਈ ਵੀ ਪਾਤੀ ਸੀ, ਮੁੜ ਕੇ ਨਾ ਉਹਨਾਂ ਦਾ ਫੋਨ ਆਇਆ, ਫੋਨ ਸੁੱਚ ਆਫ ਕਰ ਲਿਆ ਤੇ ਕੁਛ ਪਸ਼ੂ ਉਦਾਂ ਰੁਕ ਗਏ ਬਈ, ਅੱਧ ਵਿਚਾਲੇ ਸੀਗੇ ਪਸ਼ੂ।
ਅੱਛਾ। ਹਾਂ, ਠੀਕ ਹੈ। ਹਾਂ, ਮਹੀਨਾ ਮਹੀਨਾ ਬਾਕੀ ਸੀ ਕੁਛ ਕੁ ਪਸ਼ੂਆਂ ਦੇ।
ਹਾਂ ਹਾਂ, ਮਹੀਨਾ ਮਹੀਨਾ ਬਾਕੀ ਸੀ, ਉਹਦੇ ਕਰਕੇ ਰੁਕ ਗਏ। ਫਿਰ ਹੁਣ ਕੁਛ ਕੁ ਸੀਗੇ ਵੀ ਚੱਲ ਵੀ ਹੁਣ ਵੇਚ ਲੈਂਦੇ ਆ ਪਸ਼ੂ, ਤਾਂ ਕਰਕੇ ਹੁਣ ਸਾਰੇ ਪਸ਼ੂ ਵੇਚਣੇ ਆ ਬਾਈ।
ਠੀਕ ਹੈ। ਅੱਛਾ, ਪਿਛਲੀ ਵਾਰ ਜਦੋਂ ਆਪਾਂ ਵੀਡੀਓ ਪਾਈ ਇੱਕ ਸਮੱਸਿਆ ਆਈ ਸੀ, ਆਪਾਂ ਉਹ ਵੀਡੀਓ 'ਚ ਹੀ ਉਹਦਾ ਜ਼ਿਕਰ ਜ਼ਰੂਰ ਕਰਾਂਗੇ।
ਹਾਂਜੀ ਹਾਂਜੀ
ਮੇਰੇ ਨੇੜੇ ਵੈਰੋਕੇ ਪਿੰਡ ਤੋਂ ਕੁਛ ਭਰਾ ਆਏ ਸੀ ਤਲਵੰਡੀ, ਇੱਥੇ ਜਗਰਾਵੀਂ ਪਹੁੰਚ ਗਏ ਸੀ।
ਹਾਂਜੀ।
ਤੁਹਾਡੇ ਨਾਲ ਕੰਟੈਕਟ ਹੋਇਆ, ਤੁਸੀਂ ਉਦੋਂ ਸ਼ਾਇਦ ਕਹਿਤਾ ਵੀ ਸੌਦਾ ਪਹਿਲਾਂ ਕਰੋ ਫਿਰ ਪਸ਼ੂ ਦਿਖਾਉਂਗਾ।
ਉਹ ਬਾਈ ਜੀ ਇੱਕ ਤਾਂ ਚਲੋ ਆਪਾਂ ਨੂੰ ਥੋੜਾ ਜਿਹਾ ਇੰਨਾ ਪਤਾ ਨਹੀਂ ਸੀਗਾ, ਇੱਕ ਸਾਰਾ ਮੇਰੇ ਹੱਥ ਥੋੜਾ ਜਿਹਾ ਪਿਆ ਹੋਇਆ ਸਿਸਟਮ ਹਨਾ, ਵੀ ਮੈਂ ਘਰੇ ਹੁੰਨਾ ਤਾਂ ਉਦੋਂ ਮੈਂ ਤਾਂ ਕਰਕੇ ਕਹਿ ਦਿੰਨਾ। ਉਹ ਮੈਂ ਉਹਨਾਂ ਨੂੰ ਤਾਂ ਕਹਿਤਾ ਸੀ ਵੀ ਬਾਈ ਤੁਸੀਂ ਥੋੜਾ ਜਿਹਾ ਵੀਡੀਓ ਤੋਂ ਅੰਦਾਜ਼ਾ ਜਿਹਾ ਲਾ ਲਓ ਵੀ ਫੇਰ ਆ ਕੇ ਆਪਣੇ ਨਾਲ ਸੌਦਾ ਕਰ ਲਿਓ।
ਅੱਛਾ ਅੱਛਾ ਅੱਛਾ,
ਉਹ ਕੋਈ ਨਾ ਬਾਈ ਐਰਕੀ ਜਿਹੜਾ ਵੀ ਭਰਾ ਕੋਈ ਕਹਿੰਦਾ ਹਨਾ ਉਹਨੂੰ ਫੋਨ ਕਰਕੇ ਜ਼ਰੂਰ ਆਵੇ, ਜਿਵੇਂ ਮਰਜ਼ੀ ਆਪਦੀ ਤਸੱਲੀ ਕਰੇ ਇੱਥੇ ਖੜਿਆਂ ਦੀ, ਇੱਕ ਦਿਨ ਕਰੇ ਦੋ ਦਿਨ ਕਰੇ, ਹਾਂ ਚੋ ਕੇ ਲੈ ਜੇ ਤਸੱਲੀ।
ਹਾਂ ਹਾਂ, ਠੀਕ ਹੈ ਠੀਕ ਹੈ, ਚੋ ਕੇ ਲੈ ਜੇ। ਅੱਛਾ, ਇੱਕ ਹੋਰ ਗੱਲ ਦੱਸ ਦਿਓ ਜੇ, ਕਈ ਵਾਰਾਂ ਜਦੋਂ ਇਹ ਇਦਾਂ ਦੀਆਂ ਵੀਡੀਓ ਪਾਉਣੇ ਨਾ, ਫੋਨ ਵੀ ਹੱਦੋਂ ਬਾਹਲੇ ਆ ਜਾਂਦੇ ਆ, ਮਤਲਬ ਜੇ ਐਡਰੈਸ ਕਿਸੇ ਨੇ ਸਮਝਣਾ ਹੋਵੇ, ਆਪਣੇ ਘਰੇ ਪਹੁੰਚਣਾ ਹੋਵੇ ਤਾਂ ਪਿੰਡੋਂ ਕੀ ਨਾਂ ਤੇ ਪਤਾ ਕੀਤਾ ਜਾ ਸੱਤਾ ਧਨੋਆ ਪੁੱਛ ਲੈਣ ਤੇ ਆਪਣੇ ਘਰੇ ਬਾਈ ਆ ਜਾਣ।
ਹਾਂਜੀ ਹਾਂਜੀ। ਬਾਈ ਸੱਤੇ ਧਨੋਏ ਦੇ ਨਾਂ ਤੋਂ ਹਨਾ। ਹਾਂਜੀ ਹਾਂਜੀ, ਤੇ ਹਾਂ ਆਪਣੇ ਘਰੇ ਡਾਇਰੈਕਟ ਇੱਥੋਂ ਭੇਜ ਦੇਣਗੇ ਪਿੰਡ ਵਾਲੇ, ਕਿਸੇ ਵੀ ਭਰਾ ਨੂੰ ਕੋਈ ਵੀ ਮਿਲਦਾ ਪਿੰਡ ਦਾ ਬੰਦਾ ਤੇ ਉਹਨੂੰ ਪੁੱਛ ਲੈਣ ਤੇ ਆਪਣੇ ਘਰੇ ਇੱਥੇ ਭੇਜ ਦੇਣਗੇ।
ਠੀਕ ਹੈ ਦੋਸਤੋ, ਮੈਂ ਥੋੜਾ ਪਿੰਡ ਦਾ, ਬਾਈ ਦੇ ਘਰ ਦਾ ਐਡਰੈਸ ਵੀ ਤੁਹਾਨੂੰ ਦੱਸ ਦਿੰਦਾ ਵੀ ਜਦੋਂ ਆਪਾਂ ਗੁੜੇ ਪਿੰਡ ਤੋਂ ਪਿੰਡ 'ਚ ਐਂਟਰ ਕਰਦੇ ਆਂ ਤਾਂ ਪਹਿਲਾ ਮੋੜ ਚੜ੍ਹਦੇ ਵਾਲੇ ਪਾਸੇ ਨੂੰ ਤੁਸੀਂ ਡਰਾਈਵਰ ਸਾਈਡ ਦੇ ਉੱਤੇ ਮੁੜਨਾ ਤੇ ਦੂਜੇ ਮੋੜ ਦੇ ਉੱਤੇ ਬਿਲਕੁਲ ਉੱਪਰ ਹੀ ਬਾਈ ਦਾ ਘਰ ਆ ਜਾਂਦਾ, ਨਾਲ ਹੀ ਪੈਂਚਰਾਂ ਵਾਲੀ ਦੁਕਾਨ ਹੈ। ਸੋ ਸੱਤਾ ਧਨੋਆ ਬਾਈ ਦਾ ਨਾਮ ਆ ਤੇ ਤੁਸੀਂ ਐਡਰੈਸ ਇਵੇਂ ਵੀ ਪੁੱਛ ਕੇ ਆ ਸਕਦੇ ਹੋ। ਸੱਤੇ ਬਾਈ, ਪਸ਼ੂ ਤਾਂ ਆਪਾਂ ਦਿਖਾਉਣੇ ਹੀ ਦਿਖਾਉਣੇ ਆ, ਮਸ਼ੀਨਾਂ ਦੇ ਵਿੱਚ, ਮਸ਼ੀਨਰੀ ਦੇ ਵਿੱਚ ਕੀ ਕੀ ਕੁਛ ਵੇਚ ਰਹੇ ਹੋ ਅੱਜ?
ਹਾਂਜੀ ਹਾਂਜੀ ਬਾਈ, ਇੱਕ ਤਾਂ ਇਹ ਮਸ਼ੀਨ ਖੜੀ ਆ ਪੱਠਿਆਂ ਵਾਲੀ, ਇੱਕ ਆਪਣੇ ਹਲ ਆ ਜੀ, ਇੱਕ ਦੁੱਧ ਵਾਲੀ ਮਸ਼ੀਨ ਆ।
ਠੀਕ ਹੈ ਬਾਈ। ਠੀਕ ਹੈ। ਹਲ ਕਿੰਨੇ ਹੈਗੇ ਆ ਬਾਈ ਉਹ? 11 ਤੇ 11।
11 ਹਲ ਆ ਜੀ, 11। ਹਾਂਜੀ ਹਾਂਜੀ,
ਠੀਕ ਹੈ। ਦੁੱਧ ਵਾਲੀ ਮਸ਼ੀਨ ਜਿਹੜੀ ਟਰਾਲੀ ਵਾਲੀ ਹੁੰਦੀ ਹੈ, ਰੋੜ ਕੇ ਵਾਲੀ, ਠੀਕ ਹੈ, ਇੱਕ ਡਰਮੀ ਵਾਲੀ ਹੈ।
ਟਰਾਲੀ ਵਾਲੀ ਬਾਈ, ਜਿਹੜੀ ਰੋੜ ਕੇ ਵਾਲੀ, ਨਾਲ ਡਰਾਮਾ ਉਹਦੇ, ਡਰਮੀ ਨਾਲ ਆ। ਹਾਂਜੀ, ਬਿਲਕੁਲ ਨਵੀਂ ਪਈ ਆ, ਕੋਈ ਹਾਂ ਬਾਹਲੀ ਚਲਾਈ ਨਹੀਂ ਉਹ, ਨਵੀਂ ਆਰਗੀ ਪਈ ਆ।
ਠੀਕ ਹੈ। ਠੀਕ ਹੈ।
ਤੇ ਬਾਕੀ ਆਪਣੇ ਜਨਰੇਟਰ ਹੈਗਾ ਜੀ ਬਾਹਰ, ਤੇ ਵੀਰੇ ਉਹ ਚੈੱਕ ਕਰਨਾ ਪਊਗਾ।
ਜਨਰੇਟਰ ਕਿੰਨੇ ਕਿਲੋ ਵਾਟ ਵਾਲਾ ਆਪਣਾ ਦੇਖਣਾ ਪਊਗਾ?
ਹਾਂਜੀ, ਬਾਪੂ ਉਹਨਾਂ ਨੂੰ ਪਤਾ,
ਮਤਲਬ ਹੈ ਉਹ ਖੇਤਾਂ ਵਾਲੀ ਮੋਟਰ ਵਾਸਤੇ ਹੈ।
ਖੇਤਾਂ ਵਾਲੀ ਮੋਟਰ ਵਾਲੀ ਚਲਾਉਣ ਵਾਲਾ ਖੇਤਾਂ ਵਾਲੀ, ਤੇ ਉਹ ਬਾਪੂ ਉਹਨਾਂ ਨੂੰ ਪਤਾ ਕਲੀਅਰ ਉਹਦੇ ਬਾਰੇ, ਉਹ ਆਪਾਂ ਪਤਾ ਕਰਕੇ ਜਿਹੜਾ ਵੀ ਭਰਾ ਪੁੱਛੂਗਾ ਦੱਸ ਦਾਂਗੇ।
ਠੀਕ ਹੈ। ਠੀਕ ਠੀਕ ਹੈ।
ਇੱਕ ਵੀਰੇ ਕੁਛ ਕਿੱਦਾਂ ਸੀਗਾ ਹਲਾਂ ਦਾ ਤੇ ਸੁਭਾਗ ਜਨਰੇਟਰ ਦਾ ਨਾ, ਭਰਾ ਮੁੱਲਾਪੁਰ ਤੋਂ ਸ਼ਾਇਦ ਮੇਰੇ ਹਿਸਾਬ ਨਾਲ ਉਹਨਾਂ ਨਾਲ ਸੌਦਾ ਹੋਇਆ ਸੀ।
ਠੀਕ ਹੈ।
ਉਹ ਮੈਂ ਉਹਨਾਂ ਨੂੰ ਉਦੋਂ ਇਹ ਗੱਲ ਕਹਿਤੀ ਸੀ ਵੀ ਉਦੋਂ ਆਪਣੀ ਥੋੜੀ ਜਿਹੀ ਪਸ਼ੂਆਂ ਦੀ ਦਿੱਕਤ ਸੀ ਵੀ ਪਸ਼ੂ ਵਿਕ ਜਾਣ ਦੇ, ਬਈ ਜਨਰੇਟਰ ਹੁਣ ਚਲਾਉਂਦੇ ਆਪਾਂ ਨਾ, ਕਈ ਵਾਰੀ ਲਾਈਟ ਨਹੀਂ ਹੁੰਦੀ।
ਹਾਂ ਹਾਂ
ਉਹਨਾਂ ਨਾਲ ਆਪਣਾ ਹੋਇਆ ਹੋਇਆ, ਜਾਂ ਉਹ ਉਹਨਾਂ ਦੀ ਸਾਈ ਆਈ ਹੋਈ ਆ 1000 ਰੁਪਈਆ ਆਪਾਂ ਨੂੰ, ਜਾਂ ਉਹ ਭਰਾ ਚਾਹਣ ਤਾਂ ਉਹਨਾਂ ਨਾਲ ਜਿਹੜੇ ਹਿਸਾਬ ਨਾਲ ਸੌਦਾ ਹੋਇਆ ਸੀ ਤਾਂ ਬਾਈ ਚਾਂਸ ਵੀਡੀਓ ਦੇਖਣ ਤਾਂ ਉਹ ਲਿਜਾ ਸਕਦੇ ਆ ਦੋਨੇ ਚੀਜ਼ਾਂ।
ਠੀਕ ਹੈ। ਹਾਂ ਠੀਕ ਹੈ, ਉਹ ਲਿਜਾ ਸਕਦੇ।
ਹਾਂਜੀ ਹਾਂਜੀ, ਸਟੈਂਡਰਡ ਟਰੈਕਟਰ ਆ ਬਾਈ, 345 ਆ ਜੀ।
ਅੱਛਾ, ਇੱਕ ਟਰੈਕਟਰ ਵੀ ਤੁਸੀਂ ਕਹਿ ਰਹੇ ਸੀ, ਸਟੈਂਡਰਡ 345 ਸਟੈਂਡਰਡ ਟਰੈਕਟਰ, ਕਿਹੜਾ ਮਾਡਲ ਆ ਉਹ?
ਹਾਂਜੀ ਹਾਂਜੀ ਹਾਂਜੀ, 12 ਮਾਡਲ ਆ ਬਾਈ।
ਠੀਕ ਹੈ ਦੋਸਤੋ, ਲਾਸਟ 'ਚ ਵੀਡੀਓ ਦੇ 'ਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਆਓ ਮੱਝਾਂ ਬਾਰੇ ਗੱਲ ਕਰਦੇ ਹਾਂ। ਸੱਤੇ ਬਾਈ, ਪਹਿਲੇ ਨੰਬਰ ਤੇ ਮੱਝ ਖੜੀ ਹੈ, ਕੀ ਡਿਟੇਲ ਹੈ, ਕਿੰਨਾ ਚਿਰ ਹੋ ਗਿਆ ਸੂਈ ਨੂੰ, ਸੂਆ ਕਿੰਨਾ ਹੈ?
ਹਾਂਜੀ ਹਾਂਜੀ ਬਾਈ, ਇਹਨੂੰ 6-7 ਦਿਨ ਹੋ ਗਏ ਸੂਈ ਨੂੰ, ਤੀਜਾ ਸੂਆ ਇਹਦਾ।
ਹੂੰ
ਇਹ ਇੱਕ ਥਣ ਤੋਂ ਤਿੱਲ ਆ ਮਗਰਲੇ ਝੋਨੇ ਵਾਲੇ ਦੀ ਇਧਰਲੇ ਪਾਸਿਓਂ, ਹਾਂ ਬੈਣੀ ਵਾਲੇ ਪਾਸਿਓਂ।
ਠੀਕ ਹੈ, ਬਹਿਣੀ ਵਾਲੇ ਪਾਸੇ ਵਾਲਾ। ਠੀਕ ਹੈ,
ਤੇ ਦੁੱਧ ਇਹਦੇ ਥੱਲੇ ਹੈਗਾ ਹੁਣ 14-15 ਲੀਟਰ, ਤੇ ਹਲੇ ਇਹਨੇ ਕਾੜ ਕੂੜ ਚੱਲਣਾ ਬਾਈ।
ਤਿੰਨਾਂ ਥਣਾਂ ਚੋਂ। ਠੀਕ ਹੈ।
ਦੁੱਧ ਇਹਨੇ 17-18 ਲੀਟਰ ਘਰੇ ਆਉਣਾ।
ਠੀਕ ਹੈ।
ਪਿਛਲੀ ਵਾਰੀ ਤਾਂ ਇਹਨੇ ਦੁੱਧ ਵਧੀਆ ਦਿੱਤਾ ਸੀ ਸੋਹਣਾ, ਆਪਣੇ ਕੋਲ 21-22 ਲੀਟਰ ਦੁੱਧ ਦਿੱਤਾ ਸੀਗਾ। ਤੇ ਐਰਕੀ ਥਣ ਦੀ ਪ੍ਰੋਬਲਮ ਆਉਣ ਕਾਰਨ, ਹਾਂ ਐਰਕੀ ਆਈ ਆ ਬਾਈ ਜੀ ਇਹ, ਸੂਣ ਤੋਂ ਪਹਿਲਾਂ 10-15 ਦਿਨ ਆਈ ਆ, ਤੇ ਹੁਣ ਇਹ 14-15 ਲੀਟਰ ਤੇ ਚੱਲਦੀ ਪਈ ਆ।
ਥਾਣੇ ਦਾ ਐਤਕੀ ਆਈ ਇਹ ਪ੍ਰੋਬਲਮ? ਠੀਕ ਹੈ। ਠੀਕ ਹੈ।
ਤੇ ਇਹਨੂੰ 6-7 ਦਿਨ ਹੋਏ ਵਾਲੇ ਸੂਈ ਨੂੰ।
ਠੀਕ ਹੈ। ਮੈਲੇ ਤੋਂ ਹਜੇ ਤੁਰਨਾ ਨਹੀਂ।
ਹਾਂ ਤੁਰਨਾ ਬਾਈ ਹਲੇ ਮੈਲੇ ਤੋਂ ਤੁਰ।
ਬੱਚਾ ਇਹਨੇ ਕੀ ਦਿੱਤਾ ਬਾਈ?
ਬੱਚਾ ਬਾਈ ਆ ਕੱਟੀ ਬੈਠੀ ਹੈ ਜੀ, ਆ ਕੱਟੀ
ਠੀਕ ਹੈ। ਸੋ ਦੋਸਤੋ, ਇਹ ਕੱਟੀ ਇਹਦੇ ਨਾਲ ਦੇਖ ਲਓ ਇੱਕ ਵਾਰ, ਬਾਈ ਬੜਾ ਚੰਗਾ ਦੁੱਧ ਦੱਸਦਾ ਹੈ, ਤਿੰਨ ਥਣਾਂ ਚੋਂ ਹੀ ਚੋ ਕੇ ਲੈ ਲਓ, ਭਾਵੇਂ ਦੋ ਟਾਈਮ ਚੋ ਲਓ, ਤਿੰਨ ਟਾਈਮ ਚੋ ਲਓ।
ਦੋ ਡੰਗ ਚੋਲੋ, ਹਾਂ ਤਿੰਨ ਡੰਗ ਤਸੱਲੀ ਕਰ ਲਿਓ ਬਾਈ ਆਪਦੀ।
ਠੀਕ ਹੈ, ਓਕੇ।
ਕੱਟੀ ਖੜੀ ਕਰ, ਉੱਠ ਪੁੱਤ ਉੱਠ,
ਸੋ ਇਹ ਕੱਟੀ ਤੁਹਾਨੂੰ ਦਿਖਾ ਦਿੰਦੇ ਹਾਂ ਦੋਸਤੋ, ਇਹ ਕੱਟੀ ਇਹਦੇ ਨਾਲ। ਸੋ ਚੰਗੇ ਦੁੱਧ ਤੇ ਮੱਝ ਚੱਲਦੀ ਹੈ ਤਿੰਨ ਥਣਾਂ ਦੇ ਵਿੱਚੋਂ।
ਉਹ ਇੱਧਰ ਨੂੰ ਕਰਨੇ ਤਾਂ ਕਰ।
ਦੋਸਤੋ, ਇੱਥੇ ਖੜੀ ਤੁਹਾਨੂੰ ਦਿਖਾਉਣੇ ਆ। ਕਾਰਨ ਇਹ ਆ ਵੀ ਜਦੋਂ ਇੱਕ ਮੱਝ ਖੋਲ ਲਈ ਨਾ ਤੇ ਸਾਰੀਆਂ ਨੇ ਰਿੰਗਣਾ ਸ਼ੁਰੂ ਕਰ ਦੇਣਾ, ਕਿਉਂਕਿ ਆਪਾਂ ਨੂੰ ਪਤਾ ਹੈ ਬੱਧੇ ਹੋਏ ਪਸ਼ੂ ਇੱਕ ਥਾਂ ਤੇ ਬੱਧੇ ਰਹਿੰਦੇ ਆ। ਬਾਈ ਮਾੜੀ ਪੂਛ ਫੜ ਲਿਓ ਇਹਦੀ ਸੱਤੇ ਬਾਈ।
ਹਾਂਜੀ
ਸੋ ਐਵੇਂ ਹੀ ਤੁਹਾਨੂੰ ਦੋਸਤੋ ਇਹਦਾ ਹਵਾਨਾ ਦਿਖਾ ਦਿੰਦਾ ਹੈ।
ਤਿੰਨ ਥਣਾਂ ਚੋਂ ਸੋਹਣਾ ਦੁੱਧ ਦੇ ਰਹੀ ਆ ਤੇ ਮੈਂ ਵੀਡੀਓ ਬਣਾ ਰਿਹਾ 1 ਵਜੇ। ਟਾਈਮ ਤੁਸੀਂ 1 ਵਜੇ ਦਾ ਧਿਆਨ ਚ ਰੱਖ ਲਓ। ਚੰਗਾ ਹਵਾਨਾ ਦੱਸਿਆ, ਛੱਡ ਦਿਓ ਬਈ। ਸੋ ਇੱਕ ਥਣ ਇਹਦਾ ਹੁਣ ਡੈਮੇਜ ਹੋ ਗਿਆ ਪਿਛਲਾ। ਇਹਦੇ ਨਾਲ ਬਾਈ ਜਿਹੜੀ ਝੋਟੀ ਖੜੀ ਹੈ,
ਇਹਦੇ ਹਾਂਜੀ, ਇਹ ਬਾਈ ਜੀ 7ਵਾਂ ਮਹੀਨਾ ਲੱਗਿਆ ਹੋਇਆ ਇਹਨੂੰ।
3 ਮਹੀਨੇ ਬਾਕੀ ਹੈ ਜੀ।
ਹਾਂਜੀ, 3 ਮਹੀਨੇ ਬਾਕੀ ਆ।
ਪਹਿਲਾ ਸੂਆ ਸੂਣਾ ਇਹਨੇ ਤਾਂ?
ਇਹ ਪਹਿਲਾ ਸੂਆ ਪਲੂਣ ਸੂਣਾ ਜੀ ਇਹਨੇ।
ਠੀਕ ਹੈ। ਅੱਛਾ, ਆਪਾਂ ਕੀਮਤਾਂ ਬਾਰੇ ਨਹੀਂ ਗੱਲ ਕੀਤੀ ਬਾਈ, ਇਹ ਰੇਟ ਤੁਸੀਂ ਦੱਸੋਗੇ ਜਾਂ ਫੋਨ ਤੇ ਰਹਿਣ?
ਨਹੀਂ ਬਾਈ, ਫੋਨ ਤੇ ਹੀ ਕਰਾਂਗੇ।
ਰੇਟ ਫੋਨ ਤੇ।
ਹਾਂਜੀ, ਰੇਟ ਸਾਰੇ ਫੋਨ ਤੇ ਕਰਾਂਗੇ ਜਿਹੜੇ ਵੀ।
ਠੀਕ ਹੈ। ਸੋ ਦੋਸਤੋ, 7ਵਾਂ ਮਹੀਨਾ ਲੱਗਾ ਹੋਇਆ, ਇਹਨੂੰ ਚੈੱਕ ਕਰਵਾ ਸਕਦੇ ਹੋ ਜਿਹੜਾ ਵੀ ਲਿਜਾਣੀ ਚਾਹਵੇ।
ਹਾਂਜੀ, ਜਿਹੜੀ ਚੀਜ਼ ਦੀ ਤਸੱਲੀ ਪੂਰੀ ਆਪਣੇ ਘਰੇ ਬਾਈ ਬਿਲਕੁਲ ਤਸੱਲੀ ਕਰ ਲਓ, ਆਪਾਂ ਨੂੰ ਕੋਈ ਚੱਕਰ ਨਹੀਂ।
ਠੀਕ ਹੈ,
ਇੱਕ ਡੰਗ ਚੋਲੋ, 2 ਦਿਨ ਚੋਲੋ, ਜੋ ਮਰਜ਼ੀ ਕਰ ਲਓ, ਉਹ ਤਸੱਲੀ ਕਰ ਲਓ ਆਪਣੇ ਘਰੇ।
ਸਹੀ ਹੈ। ਠੀਕ ਹੈ। ਇਹਦੇ ਨਾਲ ਜਿਹੜੀ ਮੱਝ ਹੈ ਬਾਈ, 1 ਮਹੀਨਾ ਬਾਕੀ ਹੈ।
ਇਹਨੂੰ ਬਾਈ ਜੀ ਮਹੀਨਾ ਰਹਿ ਗਿਆ ਇਹਦਾ ਸੂਣ ਦਾ। ਹਾਂਜੀ, 1 ਮਹੀਨਾ।
ਸੋ ਦੋਸਤੋ, 1 ਮਹੀਨਾ ਬਾਕੀ ਹੈ, ਹਵਾਨਾ ਬਣਾਉਣਾ ਸ਼ੁਰੂ ਕਰਤਾ ਹੈ, ਹਰਾ ਹਵਾਨਾ ਕਰ ਲਿਆ। 1 ਮਹੀਨੇ ਨੂੰ ਇਹਨੇ ਕਰਮ ਵਾਲੀ ਨੇ ਸੂ ਪੈਣਾ। ਇਹ ਤੋਂ ਇਲਾਵਾ ਬਾਈ ਦੋ ਝੋਟੀਆਂ ਖੜੀਆਂ,
ਹਾਂਜੀ, ਇਹਨਾਂ ਦੇ ਬਾਈ ਜੀ ਟੀਕਾ ਲੱਗਿਆ ਹੋਇਆ।
ਦੋਨਾਂ ਦੀ AI ਹੋਈ ਵੀ ਹੈ।
ਹਾਂਜੀ, ਦੋਨਾਂ ਦੇ ਲੱਗਿਆ ਹੋਇਆ।
ਠੀਕ ਹੈ। ਸੋ ਦੋਸਤੋ, ਦੋਨਾਂ ਦੀ AI ਹੋ ਗਈ ਹੈ, ਵਜਨ ਤੁਹਾਡੇ ਸਾਹਮਣੇ ਹੈ, ਬਾਕੀ ਸੇਵਾ ਤੁਸੀਂ ਕਰ ਲਿਓ ਜੇ ਤੋਂ ਬਾਅਦ ਚ। ਢਾਂਚੇ ਦੇਖ ਲਓ, ਇਹ ਜਗ੍ਹਾ ਤੰਗ ਚ ਪਸ਼ੂ ਰੱਖੇ ਹੋਣ ਕਰਕੇ ਬੰਨੇ ਦੋ ਦੋ ਤਿੰਨ ਤਿੰਨ ਰੱਸਿਆਂ ਨਾਲ ਹੈ, ਮੈਂ ਤਾਂ ਵੀ ਨਹੀਂ ਖੋਲ ਰਿਹਾ।
ਹਾਂਜੀ
ਸੋ ਜਿਹੜਾ ਵੀਰ ਆਊਗਾ ਉਹ ਤੋਰ ਕੇ ਦੇਖ ਲੂਗਾ। ਵੈਸੇ ਜੇ ਕੋਈ ਕਿਸੇ 'ਚ ਕੋਈ ਕਮੀ ਹੈ ਤਾਂ ਬਾਈ ਦੱਸ ਹੀ ਰਿਹਾ ਨਾਲ, ਮਤਲਬ ਜੇ ਕੋਈ ਦਿੱਕਤ ਹੋਊਗੀ ਤਾਂ ਤੁਹਾਨੂੰ ਵੀਡੀਓ 'ਚ ਦੱਸ ਦਿਆਂਗੇ। ਫਿਰ ਵੀ ਤੁਸੀਂ ਜਦੋਂ ਆਓਗੇ ਤਾਂ ਪਾਸ ਕਰ ਲਿਓ। ਕੱਟੀ ਦੇਖੋ ਦੋਸਤੋ, ਹਜੇ 1 ਮਹੀਨਾ ਹੋਇਆ AI ਹੋਈ ਨੂੰ, ਪਰ ਥੱਲਿਓਂ ਝੋਲ ਦੇਖਿਓ ਕਰਮ ਵਾਲੀ ਦੀ। ਬਾਈ ਚੰਗੇ ਦੁੱਧ ਵਾਲੀ ਦੀ ਲੱਗਦੀ ਹੈ ਵੀ ਝੋਟੀ।
ਬਾਈ ਜੀ ਪੂਰਾ, ਹਾਂਜੀ ਹਾਂਜੀ, ਟੌਪ ਦੇ ਵਾਲੀ ਆ।
ਠੀਕ ਹੈ।
ਹਾਂਜੀ,
ਇਹਦੇ ਨਾਲ ਜਿਹੜੀ ਮੱਝ ਖੜੀ ਹੈ ਬਾਈ,
ਇਹ ਬਾਈ ਜੀ ਹਾਂਜੀ, ਇਹ ਤੀਜੇ ਸੂਏ ਆ ਇਹ।
ਠੀਕ ਹੈ,
ਇਹਦੇ ਬਾਈ ਜੀ ਹਾਂਜੀ, ਇਹ ਪਹਿਲਾਂ ਤਾਂ ਸੋਹਣੇ ਦੁੱਧ ਤੇ ਚੱਲੀ ਆ, ਹੁਣ ਇਹਦੇ ਥੱਲੇ 18 ਕਿਲੋ ਦੁੱਧ ਹੋਊਗਾ ਜੀ।
18 ਕਿਲੋ ਦੁੱਧ ਹੈਗਾ।
ਹਾਂਜੀ ਹੈਗਾ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਬਾਈ ਜੀ ਹੋ ਗਏ ਹੋਣਗੇ, ਦੇਖ ਕੇ ਤੁਹਾਨੂੰ ਲੱਗਦਾ 2-2.5 ਮਹੀਨੇ ਹੋ ਗਏ ਮੇਰੇ ਹਿਸਾਬ ਨਾਲ।
ਠੀਕ ਹੈ। ਇਹ ਕੱਟੀ ਇਹਦੀ ਹੈ।
ਹਾਂਜੀ, ਇਹ ਕੱਟੀ ਜੈਡ ਬਲੈਕ ਇਹਦੀ ਕੱਟੀ ਹੈ ਜੀ।
ਠੀਕ ਹੈ ਦੋਸਤੋ, 2-2.5 ਮਹੀਨੇ ਬਾਈ ਦੱਸਦਾ ਤੇ ਕੱਟੀ ਦੀ ਗਰੋਥ ਦੇਖੋ, ਇਹ ਜੈਡ ਬਲੈਕ ਆ ਕੱਟੀ।
ਹਾਂ ਕੱਟੀ
ਮੱਝ ਦਾ ਹਵਾਨਾ ਨਾੜਾਂ ਨਾਲ ਭਰਿਆ ਪਿਆ, ਮੈਂ ਦਿਖਾਊਂਗਾ ਜ਼ਰੂਰ ਨੇੜੇ ਤੋਂ।
ਵੀਰੇ ਬਹੁਤ ਸੋਹਣੇ ਦੁੱਧ ਵਾਲੀ ਆ ਮੱਝ।
ਠੀਕ ਹੈ। ਸੋ 2-2.5 ਮਹੀਨੇ ਹੋ ਗਏ ਇਹਨੂੰ ਸੂਈ ਨੂੰ। ਇਧਰਲੇ ਪਾਸੇ ਨਾੜਾਂ ਦੇਖੋ, ਹਵਾਨਾ ਅੱਗੋਂ ਦੇਖੋ ਤੁਸੀਂ।
ਇੱਕ ਦੁੱਧ ਦੀ ਥੋੜੀ ਜਿਹੀ ਖਾਰ ਮੰਨਦੀ ਹੈ ਇਹ ਵੀਰੇ।
ਠੀਕ ਹੈ। ਹੱਕੀ ਬਾਈ ਇਹਨੂੰ ਇੱਧਰ ਨੂੰ ਮਾੜਾ ਪਿੱਛੋਂ ਹਵਾਨਾ ਦਿਖਾ। ਸੋ ਦੇਖੋ ਹਵਾਨਾ ਵੀ, ਉਹ ਇਸ ਟਾਈਮ ਚੰਗੇ ਦੁੱਧ ਤੇ ਚੱਲ ਰਹੀ। ਇਧਰੋਂ ਫੇਰ ਹਵਾਨਾ ਦੇਖ ਲਓ।
ਇੱਕ ਚੋਈਆਂ ਨੂੰ ਵੀਰੇ ਥੋੜੀਆਂ ਜਿਹੀਆਂ ਅੱਜ ਲੇਟ ਚੋਈਆਂ।
ਠੀਕ ਹੈ। ਅੱਜ ਨਗਰ ਕੀਰਤਨ ਆ ਪਿੰਡ ਦੇ ਵਿੱਚ।
ਹਾਂਜੀ ਹਾਂਜੀ ਵੀਰੇ, ਨਗਰ ਕੀਰਤਨ ਪਿੰਡ।
ਇਹਦੇ ਨਾਲ ਇੱਕ ਹੋਰ ਸੱਤੇ ਬਾਈ ਮੱਝ ਖੜੀ ਹੈ ਜਿਹੜੀ,
ਹਾਂਜੀ, ਇਹ ਦੂਜੇ ਸੂਏ ਝੋਟੀ ਆ ਵੀਰੇ।
ਇਹਨੂੰ ਕਿੰਨਾ ਚਿਰ ਹੋ ਗਿਆ ਉਸ ਸੂਈ ਨੂੰ?
ਇਹਨੂੰ ਵੀ ਇਹਦੇ ਨਾਲ ਹੀ ਇਹ ਵੀਰੇ ਇਹ ਹਫ਼ਤੇ ਕੁ ਬਾਅਦ ਸੂਈ ਆ, 8 ਦਿਨਾਂ ਬਾਅਦ।
ਇਹਦਾ ਬੱਚਾ ਕਿਹੜਾ?
ਇਹਦੀ ਪਰਲੀ ਕੱਟੀ ਆ ਜੀ ਜੋ ਬੇਟੀ ਹੈ।
ਉਹ ਵੀ ਠਾਈ ਬਾਈ। ਸੋ ਦੋਸਤੋ, ਝੋਟੀ ਦੀ ਕੱਟੀ ਵੀ ਤੁਹਾਨੂੰ ਦਿਖਾ ਦਈਏ।
ਉੱਠ ਪੁੱਤ ਉੱਠ।
ਇਹ ਕੱਟੀ ਉਸ ਝੋਟੀ ਦੀ ਹੈ ਜਿਹੜੀ ਹੁਣ ਦਿਖਾਵਾਂਗੇ ਆਪਾਂ ਤੁਹਾਨੂੰ, ਵੱਡੀ ਮੱਝ ਦੇ ਨਾਲ ਖੜੀ ਹੈ।
ਇਹ ਉਸ ਝੋਟੀ ਦੀ ਹੈ ਵੀਰੇ। ਹਾਂਜੀ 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 ਵੀਰੇ।
ਕਿੰਨਾ ਦੁੱਧ ਹੋਊ ਹੁਣ ਬਾਈ?
ਵੀਰੇ 14-15 ਲੀਟਰ ਦੇ ਵਿੱਚ ਵਿੱਚ ਇਹਦੇ ਥੱਲੇ ਹੋਊਗਾ। ਕੋਈ ਭਰਾ 14 ਮੰਨ ਕੇ ਆ ਜਾਵੇ, 14 ਲੀਟਰ ਮਿਣ ਕੇ ਦਵਾਂਗੇ ਜੀ ਪੂਰਾ।
ਠੀਕ ਹੈ। ਹਲਾਈ ਬਾਈ ਉਧਰੋਂ ਨੂੰ ਮੜੇ।
ਹਟ ਪੁੱਤ ਪਰਲੇ ਪਾਸੇ।
14 ਲੀਟਰ ਦੁੱਧ ਦੋਸਤੋ ਕੋਈ ਵੀ ਭਰਾ ਮਿਣਤੀ ਕਰਕੇ ਲਿਜਾ ਸਕਦਾ। ਸੱਤੇ ਬਾਈ, ਕਬੈਣੀ ਵਾਲੇ ਪਾਸੇ ਦਾ ਪਿਛਲਾ ਥਣ ਥੋੜਾ ਫਰਕ ਚ ਹੈ।
ਇਹ ਬਾਈ ਜੀ ਕੋਈ ਵੈਸੇ ਚੋਣ ਚ ਹੋ ਜਾਂ ਉਹ ਬਹਿਣ ਚ ਕੋਈ ਇਦਾਂ ਨੁਕਸ ਦਾ ਕੋਈ ਇੱਕ ਪੈਸੇ ਦਾ ਨੁਕਸ ਨਹੀਂ ਹੈਗਾ।
ਠੀਕ ਹੈ,
ਉਹ ਜਿਹੜਾ ਵੀ ਭਰਾ ਕਹੂਗਾ ਆਪਾਂ ਤਸੱਲੀ ਕਰਾ ਦਾਂਗੇ ਉਹਨੂੰ ਪੂਰੀ।
ਠੀਕ ਹੈ। ਸੋ ਦੋਸਤੋ ਇਹ ਦੇਖ ਲਓ ਤੁਸੀਂ, ਮੈਨੂੰ ਥੋੜਾ ਫਰਕ ਲੱਗਾ, ਬਾਈ ਕਹਿੰਦਾ ਵੀ ਤਸੱਲੀ ਕਰਵਾ ਦਿਆਂਗੇ, ਫਰਕ ਹੈ ਨਹੀਂਗਾ। ਹੋ ਸਕਦਾ ਕੋਈ ਦੋ ਧਾਰਾਂ ਦਾ ਫਰਕ ਨਿਕਲ ਵੀ ਆਵੇ, ਪਰ ਤੁਸੀਂ ਤਸੱਲੀ ਕਰਨ ਦਾ ਹੱਕ ਆ ਤੁਹਾਡਾ, ਉਹ ਤੁਸੀਂ ਕਰ ਲਿਓ ਇੱਥੇ। ਬਾਈ ਇਹਦੇ ਨਾਲ ਜਿਹੜੀ ਮੱਝ ਖੜੀ ਹੈ,
ਇਹ ਬਾਈ ਜੀ ਸੂਈ ਨੂੰ ਆਹ ਕੱਟਾ ਇਹਦਾ ਜੀ।
ਠੀਕ ਹੈ,
ਇਹ ਇਹਨਾਂ ਨਾਲੋਂ ਥੋੜ੍ਹਾ ਜਿਹਾ ਪਹਿਲਾਂ ਦੀ ਸੂਈ ਹੋਈ ਹੈ, ਇਹਨੂੰ ਟਾਈਮ ਹੋ ਗਿਆ ਸੂਈ ਨੂੰ ਜ਼ਰੂਰ ਜੀ।
ਹੁਣ ਦੁੱਧ ਕਿੰਨਾ ਹੋਊਗਾ ਅੰਦਾਜ਼ਾ?
ਦੁੱਧ ਇਹਦੇ ਥੱਲੇ ਹੋਊਗਾ 12-13 ਲੀਟਰ ਹੋਊਗਾ ਜੀ ਇਹਦੇ ਥੱਲੇ।
ਇਹਦਾ ਵਿਖਾਵਾ ਬਿਲਕੁਲ ਹੀ ਹੈ ਨਹੀਂ ਬਾਈ ਥੱਲਿਓਂ।
ਹਾਂਜੀ ਹਾਂਜੀ, ਇਹ ਬਾਈ ਜੀ ਥੋੜਾ ਟਾਈਮ ਹੋ ਗਿਆ, ਐਵੇਂ ਆਪਾਂ ਕਹੀਏ ਇਹਦਾ ਜ਼ਿਆਦਾ ਟਾਈਮ ਹੋ ਗਿਆ ਇਹਦਾ ਸੂਈ ਨੂੰ ਇਹਨੂੰ।
ਠੀਕ ਹੈ। ਸੋ ਦੋਸਤੋ ਟਾਈਮ ਵੱਧ ਹੋ ਗਿਆ, ਇਹ ਕੱਟਾ ਇਹਦੇ ਨਾਲ, ਤੇ ਇਸ ਟਾਈਮ ਦੁੱਧ ਹੈਗਾ ਪਰ ਉਹ ਤੁਸੀਂ ਚੋ ਕੇ ਲੈ ਲਓ। ਇਹਦੇ ਨਾਲ ਪਰਲੇ ਪਾਸੇ ਮੱਝ ਖੜੀ ਹੈ।
ਹਾਂ ਚੋ ਉਹ ਬਾਈ ਜੀ ਤੁਹਾਨੂੰ ਦੱਸਿਆ ਸੀਗਾ ਜਿਹੜੀ ਪਿਛਲੀ ਵਾਰੀ ਡੱਬ ਮਾਰ ਗਈ ਸੀ।
ਠੀਕ ਹੈ,
ਹਾਂਜੀ, ਉਹ ਐਰਕੀ ਕੱਟੇ ਤੋਂ ਕ੍ਰੋਸ ਕਰਾਈ ਹੋਈ ਆ।
ਠੀਕ ਹੈ, ਹਜੇ ਜਾਣੀ ਕਨਫਰਮ ਚ ਨਹੀਂ ਹੈ।
ਹਾਂਜੀ, ਉਹਦੇ ਹਾਂਜੀ ਉਹਨੂੰ ਵੀ ਮਹੀਨਾ ਹੋ ਗਿਆ ਇੱਕ ਜੀ।
ਠੀਕ ਹੈ। ਜਿਹੜੀ ਇਹ ਕੱਟੀਆਂ ਬਾਈ ਇਹ
ਇਹ ਕੱਟੀਆਂ ਬਾਈ ਜੀ, ਜਿਹੜੀ ਆਹ ਕੱਟੀ ਆ ਇਹ ਬਾਈ ਜੀ ਪਹਿਲੇ ਨੰਬਰ ਵਾਲੀ ਦੀ ਆ।
ਜਿਹੜੀ ਤਿੰਨ ਥਣ ਹੋ ਗਏ ਜਿਹੜੀ ਤੇ, ਠੀਕ ਹੈ, ਉਮਰ ਇਹਦੀ ਹੋਊ ਸਾਲ ਕੁ ਕਿ ਵੱਧ?
ਹਾਂਜੀ, ਜਿਹੜੀ ਤਿੰਨ ਖਦਾਨ ਤਿਲ ਆ ਜਿਹੜੀ ਇਹ ਕੱਟਾ ਇਹ ਹਾਂਜੀ ਉਹ ਬਸ ਆ ਦੇਖ ਲਓ, ਦੂਜੀ ਵਾਰੀ ਸੂਈ ਆ।
ਦੂਜੀ ਵਾਰ ਸੂਈ।
ਹਾਂਜੀ ਹਾਂਜੀ ਹਾਂਜੀ, ਇਹਦੀ ਮੰਨ ਕੇ ਚਲੋ ਤੁਸੀਂ 1 ਸਾਲ ਮੰਨ ਲਓ ਇਹਦੀ ਉਮਰ।
ਠੀਕ ਹੈ, ਓਕੇ, ਠੀਕ ਹੈ, ਅੰਦਾਜ਼ਾ ਇੱਥੇ ਹੋਣੀ ਚਾਹੀਦੀ।
ਹਾਂਜੀ, 1 ਸਾਲ ਦੇ ਜਾਂਦੀ ਅੰਦਰ ਅੰਦਰ ਹੋਊਗੀ 1 ਸਾਲ ਦੇ।
ਠੀਕ ਹੈ।
ਹਾਂਜੀ, ਉਹ ਬਾਈ ਜੀ ਕੱਟਾ ਖੜਾ, ਕੱਟਾ ਹੈਗਾ ਉਹ ਦੂਜੇ ਤੀਜੇ ਨੰਬਰ ਵਾਲੀ ਦਾ।
ਪਰਲੇ ਪਾਸੇ ਜਿਹੜੀ, ਓਕੇ, ਇੱਕ ਇੱਧਰ ਬਈ ਬੱਚਾ
ਹਾਂਜੀ, ਇਹ ਕੱਟੀ ਬਾਈ ਇਹ ਝੋਟੀ ਦੀ ਆ
ਜਿਹੜੀ ਆਪਾਂ ਹੁਣ ਦਿਖਾਈ, ਜਿਹਦੇ ਮੈਂ ਕਿਹਾ 2 ਨੰਬਰ ਤੇ ਦਿਖਾਈ, 14 ਲੀਟਰ ਦੁੱਧ ਜਿਹਦਾ ਦੱਸਿਆ।
2 ਨੰਬਰ ਤੇ। ਅੱਜ ਹਾਂ ਹਾਂਜੀ, 2 ਨੰਬਰ। ਹਾਂਜੀ ਹਾਂਜੀ
ਠੀਕ ਹੈ, ਇਹ ਵੀ ਲਗਭਗ ਉਹੀ ਉਮਰ ਹੋਊਗੀ ਦੀ ਸਾਲ ਦੇ ਆਸ-ਪਾਸ।
ਹਾਂਜੀ ਹਾਂਜੀ, ਇਹ ਦੋਨੇ ਸਾਲ ਇਹ ਬਿਲਕੁਲ ਇੱਕੋ ਜੀਆਂ, ਇਹ ਹਫਤੇ 10 ਦਿਨਾਂ ਦਾ ਫਰਕ ਹੈ ਇਹਨਾਂ ਦਾ, ਇਦਾਂ ਸੂਈਆਂ ਸੀਗੀਆਂ ਇਹ।
ਠੀਕ ਹੈ। ਸੋ ਦੋਸਤੋ ਐਗਜ਼ੈਕਟ ਉਮਰ ਨਹੀਂ ਪਤਾ ਹੈਗੀ, ਮਤਲਬ ਸਾਲ ਦੇ ਆਸ-ਪਾਸ ਹੋਣੀ ਚਾਹੀਦੀ ਹੈ, ਕਿਉਂਕਿ ਦੂਜੀ ਵਾਰ ਝੋਟੀ ਸੂਪੀ ਹੈ, ਇਹ ਉਸ ਝੋਟੀ ਦੇ ਪਿਛਲੇ ਸੂਏ ਦੀ ਹੈ।
ਹਾਂਜੀ,
ਕੋਈ ਮਹੀਨਾ 2 ਮਹੀਨੇ ਇੱਧਰ ਉੱਧਰ ਉਮਰ ਹੋ ਸਕਦੀ, ਕਿਉਂਕਿ ਲਗਭਗ 2.5 ਮਹੀਨੇ ਹੋ ਚੱਲੇ ਝੋਟੀ ਨੂੰ ਸੂਈ ਨੂੰ ਵੀ, ਤੇ ਬਹੁਤ ਉਹ ਜਾਣੀ ਪਿਛਲੇ ਸੂਏ ਦੀ ਹੈ।
ਇਹ 13-14 ਮਹੀਨਿਆਂ ਦੀ ਹੋਊਗੀ ਜੀ। ਹਾਂ ਹਾਂ, ਪਿਛਲੇ ਸੂਏ ਦੀ ਆ ਬਿਲਕੁਲ ਇਹ ਆਪਾਂ ਬਾਈ ਇਹ।
ਠੀਕ ਹੈ। ਇਹ ਤੋਂ ਇਲਾਵਾ ਬਈ ਗਾਵਾਂ ਵਾਲੇ ਪਾਸਿਓਂ ਆਪਾਂ ਸ਼ੁਰੂ ਕਰਦੇ ਹਾਂ, ਪਰਲੇ ਪਾਸੇ ਤੋਂ ਕਰਾਂਗੇ ਸ਼ੁਰੂ ਆਪਾਂ।
ਹਾਂ
ਜਿਹੜੀ ਇਹ ਗਾਂ ਬਈ ਕਿੰਨੇ ਚਿਰ ਦੀ ਗੱਭਣ ਇਸ ਟਾਈਮ?
ਹਾਂਜੀ ਬਾਈ, ਇਹ ਬਾਈ 5 ਮਹੀਨਿਆਂ ਦੀ ਗੱਭਣ।
ਹੁਣ ਦੁੱਧ ਦਿੰਦੀ ਹੈ ਇਹ?
ਹਾਂਜੀ, ਦੁੱਧ ਦਿੰਦੀ ਆ।
ਕਿੰਨਾ ਦੁੱਧ ਹੋਊਗਾ?
ਦੁੱਧ ਦੇ ਥੱਲੇ 21 ਕਿਲੋ ਦੁੱਧ ਹੋਊਗਾ ਜੀ।
21 ਕਿਲੋ ਦੁੱਧ ਹੋਊਗਾ ਇਸ ਟਾਈਮ ਤੇ।
ਹਾਂਜੀ ਬਾਈ ਜੀ, ਦੋ ਡੰਗ ਚੋ ਲਵੇ ਭਰਾ ਕੋਈ, ਤਿੰਨ ਡੰਗ ਚੋ ਲਵੇ, ਚਵਾ ਕੇ ਦਵਾਂਗੇ।
ਠੀਕ ਹੈ। ਸੋ ਦੋਸਤੋ 5 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ, ਤੁਸੀਂ ਚੈੱਕ ਪਾਸ ਕਰਾ ਸਕਦੇ ਹੋ। ਇਹਦੇ ਨਾਲ ਇੱਕ ਜਰਸੀ ਖੜੀ ਹੈ,
ਹਾਂ, ਇਹ ਵੀ ਵੀਰੇ 5 ਮਹੀਨਿਆਂ ਦੀ ਗੱਭਣ।
ਇਹਦੇ ਥੱਲੇ ਦੁੱਧ ਹੁਣ ਕਿੰਨਾ?
ਇਹਦੇ ਥੱਲੇ 16-17 ਲੀਟਰ ਹੋਊਗਾ ਦੁੱਧ ਜੀ।
ਇਹਦੀ ਵੀ ਥੋੜਾ ਮੈਨੂੰ ਇੱਕ ਸਾਈਡ ਦਾ ਫਰਕ ਲੱਗਦਾ।
ਹਾਂ, ਇਹਦਾ ਹੈਗਾ ਜੀ, ਇਹਦਾ ਵੀਰੇ ਇਧਰਲੇ ਥਣ ਦੇ ਵਿੱਚ ਨਾ ਥੋੜਾ ਜਿਹਾ ਪ੍ਰੋਬਲਮ ਆ, ਪਰ ਉਹ ਸੂਣ ਤੇ ਆਈ ਦੇ ਵੀਰੇ 2-3 ਟੀਕੇ ਲੱਗਦੇ ਹੁੰਦੇ ਆ, ਇਹ ਬਿਲਕੁਲ ਚੱਡਾ ਬਰਾਬਰ ਕਰ ਜੂ।
ਠੀਕ ਹੈ, ਮਾੜਾ ਹਿਲਾਇਓ ਮੈਨੂੰ।
ਹਾਂ ਹਟ ਪੁੱਤ,
ਸੋ ਦੋਸਤੋ ਇਹਦੇ ਕਬੈਣੀ ਵਾਲੇ ਪਾਸੇ ਦਾ ਫਰਕ ਹੈਗਾ, ਸਾਈਡ ਇਹ ਰੱਖਦੀ ਹੈ, ਪਰ ਬਾਈ ਕਹਿੰਦਾ ਵੀ ਡਾਕਟਰ ਨਾਲ ਗੱਲ ਹੋਈ ਸੀ।
ਬਹੁਤ ਚੰਗੀ ਵੀਰੇ ਆਪਣੇ ਪੰਜਾਬ ਦੀ ਜਰਸੀ ਆ ਇਹ।
ਠੀਕ ਹੈ।
ਹਾਂ, ਬਹੁਤ ਚੰਗੀ ਆ ਦੁੱਧ ਤੇ, ਬਹੁਤ ਵਧੀਆ ਚੱਲੀ ਆ ਇਹ ਦੁੱਧ ਤੇ।
ਇਹਦੇ ਨਾਲ ਜਿਹੜੀ ਗਾਂ ਖੜੀ ਹੈ, ਇਹ ਕਿੰਨੇ ਚਿਰ ਦੀ ਗੱਭਣ ਹੈ?
ਹਾਂਜੀ, ਇਹ ਥੋੜਾ ਟਾਈਮ ਘੱਟ ਹੋ ਗਿਆ ਜੀ, ਇਹਨੂੰ 1.5 ਕੁ ਮਹੀਨਾ ਹੋ ਗਿਆ ਮੇਰੇ ਹਿਸਾਬ ਨਾਲ।
ਹਜੇ ਕਨਫਰਮ ਚ ਤਾਂ ਨਹੀਂ ਹੈ?
ਹਾਂ, ਕੋਈ ਭਰਾ 1.5 ਮਹੀਨੇ ਦੀ ਕਰਾ ਸਕਦਾ ਤਾਂ ਹੁੰਦੀ ਹੋਵੇ ਤਾਂ ਕਰਾ ਲਵੇ।
ਠੀਕ ਹੈ।
ਤੇ ਹਾਂਜੀ, ਇਹਦੇ ਥੱਲੇ ਦੁੱਧ ਥੋੜਾ ਜਿਹਾ ਘੱਟ ਹੋਊਗਾ ਵੀਰੇ।
ਠੀਕ ਹੈ।
ਇਹਦੇ ਥੱਲੇ 10-11 ਲੀਟਰ ਦੁੱਧ ਆ।
ਠੀਕ ਹੈ।
ਹਾਂਜੀ ਹਾਂਜੀ।
ਇਹਦੇ ਨਾਲ ਜਿਹੜੀ ਗਾਂ
ਇਹਨੂੰ 6ਵਾਂ ਮਹੀਨਾ ਖਤਮ ਹੋ ਗਿਆ ਹੋਊਗਾ ਮੇਰੇ ਹਿਸਾਬ ਨਾਲ, ਲਿਖਿਆ ਹੋਇਆ ਕਾਪੀ ਤੇ, ਉਹ ਦੇਖ ਕੇ ਦੱਸ ਦਾਂਗੇ।
ਠੀਕ ਹੈ। ਦੁੱਧ ਹਜੇ ਦੇ ਰਹੀ?
ਇਹ ਬਾਈ ਜੀ ਇੱਕ ਡੰਗ ਕਰਤੀ, ਹੁਣ ਇਹ ਦੁੱਧੋਂ ਛੱਡਣੀ ਹੋਈ ਆ।
ਠੀਕ ਹੈ।
ਹਾਂਜੀ, ਇਹ 7ਵੇਂ ਮਹੀਨੇ ਦੇ ਵਿੱਚ ਵਿੱਚ ਜਾਂਦੀ ਆਪਾਂ ਛੱਡ ਦੇਣੀ ਹੈ, ਜਾਂ ਇਹਨੂੰ 7ਵਾਂ ਮਹੀਨਾ ਲੱਗ ਗਿਆ ਹੋਇਆ ਤਾਂ ਮਹੀਨੇ ਦੇ ਵਿੱਚ ਵਿੱਚ ਇਹ ਡਰਾਈ ਕਰ ਦੇਣੀ ਆ।
ਸਹੀ ਹੈ। ਠੀਕ ਹੈ ਬਈ, ਇਹ ਜਿਹੜੀਆਂ ਦੋ ਵੱਛੀਆਂ ਤੇ ਇੱਕ ਇਹ ਗਾਂ ਖੜੀ ਹੈ ਲਿੱਸੀ ਜੀ।
ਹਾਂਜੀ।
ਇਹ ਜਿਹੜੀ ਗਾਂ ਬਾਈ, ਇਹਦੀ AI ਹੋਈ ਵੀ ਹੈ?
ਹਾਂਜੀ ਬਾਈ ਜੀ, ਇਹਦੀ ਹੋਈ ਹੋਈ ਆ।
ਕਿੰਨਾ ਚਿਰ ਹੋ ਗਿਆ AI?
ਇਹਨੂੰ ਬਾਈ ਹੋਇਆ 20 ਕੁ ਦਿਨ ਹੋ ਗਏ, 20-22 ਦਿਨ ਅੰਦਰ।
ਯਾਨੀ ਇਹ ਤਾਂ ਜੇ ਕਿਸੇ ਨੇ ਸੇਵਾ ਕਰਨੀ ਹੈ ਮੇਰੇ ਹਿਸਾਬ ਚੋਂ ਆਪ ਲੈ ਜੇ, ਹਨਾ?
ਹਾਂਜੀ, ਉਹ ਹਿਸਾਬ ਨਾਲ ਲੈ ਸਕਦਾ।
ਹਾਂ
ਇਹ ਇੱਕ ਇੰਨਾ ਕੁ ਬੇਨਤੀ ਹੈਗੀ ਆ ਜੀ, ਕੋਈ ਭਰਾ ਜਾਂਦੀ ਜਾਂ ਬੱਚੀਆਂ ਦਾ ਕਰੂਗਾ ਤਾਂ ਇਹ ਗਾਂ ਆਪਾਂ ਨਾਲ ਦੇ ਦਾਂਗੇ।
ਹਾਂ, ਵੱਛੀਆਂ ਨਾਲ ਦੇ ਦਿਆਂ।
ਹਾਂ, ਬੱਚੀਆਂ ਦੇ ਨਾਲ ਇੱਕ ਇਹਦੇ ਬਾਈ ਜੀ ਦੁੱਧ ਇਹਨੇ ਬਹੁਤ ਸੋਹਣਾ ਦਿੱਤਾ, 32-33 ਲੀਟਰ ਦੁੱਧ ਦਿੱਤਾ ਇਹਨੇ।
ਇਹ ਰਿਪੀਟ ਕਰ ਗਈ?
ਇਹਦੇ ਕੋਲ ਹਾਂਜੀ ਬਿਲਕੁਲ ਆਪਣੀ ਇਹਦੀ ਵੀਡੀਓ ਪਈ ਆ ਆਪਣੇ ਕੋਲ ਤਾਜੀ ਸੂਈ ਦੀ।
ਠੀਕ ਹੈ।
ਹਾਂ ਹਾਂਜੀ, ਥੋੜਾ ਜਿਹਾ ਡਾਕਟਰ ਨੂੰ ਜਿਵੇਂ ਭੁਲੇਖਾ ਲੱਗ ਗਿਆ ਸੀਗਾ।
ਨਹੀਂ, ਇਹਨੇ ਰਿਪੀਟ ਕਰਤਾ ਫਿਰ ਇਹ? ਅੱਛਾ।
ਆਪਾਂ ਇਹਨੂੰ ਉਹਨੇ ਜਿਵੇਂ 7ਵੇਂ 8ਵੇਂ ਮਹੀਨੇ ਦੀ ਆਪਾਂ ਸਮਝਦੇ ਹੁੰਨੇ ਆ, ਉਸ ਸਮੇਂ ਜਦੋਂ ਚੈੱਕ ਕਰਾਈ ਤਾਂ ਇਹ ਖਾਲੀ ਨਿਕਲ ਗਈ।
ਹਾਂ,
ਉਧਰੋਂ ਦੁੱਧੋਂ ਵੀ ਛੱਡਤੀ ਸੀਗੀ ਤੇ ਉਦੋਂ ਮੁੜ ਕੇ ਫਿਰ ਇਦੋਂ ਇੰਨੀ ਗੌਰ ਨਹੀਂ ਕਰੀ ਇਹਦੀ ਬਾਈ।
ਅੱਛਾ, ਦੱਬਾ। ਅੱਛਾ, ਠੀਕ ਹੈ। ਸੋ ਦੋਸਤੋ, ਇਹ ਦੁੱਧੋਂ ਡਰਾਈ ਹੈ, 20 ਦਿਨ AI ਨੂੰ ਹੋਏ ਹੈ।
ਹਟ ਪੁੱਤ, ਹਟ ਪੁੱਤ।
ਲਿਜਾਣਾ ਚਾਹੋ ਤਾਂ ਵੱਛੀਆਂ ਦੇ ਨਾਲ ਬਾਈ ਕਹਿੰਦਾ ਦੇ ਦੂੰਗਾ, ਬਾਕੀ ਉਹ ਤੁਸੀਂ ਦੇਖਣਾ ਵੀ ਤੁਹਾਨੂੰ ਕਿੱਦਾਂ ਰਹੂਗੀ। ਇਹ ਦੋ ਵੱਛੀਆਂ ਬਾਈ ਕੋਲ, ਇਹ ਵੀ ਦੋਨੇ ਦੇ ਦੇਣੀਆਂ ਜੇ ਕੋਈ ਵੀਰ ਖਰੀਦਣਾ ਚਾਹੁੰਦਾ। ਤੇ ਆਜੋ ਤੁਹਾਨੂੰ ਹੁਣ ਜਨਰੇਟਰ ਤੇ ਇੱਕ ਟਰੈਕਟਰ ਉਹ ਦਿਖਾ ਦਿੰਨੇ ਆ। ਸਿੰਡੀਕੇਟ ਮੈਂ ਪਹਿਲਾਂ ਦਿਖਾ ਚੁੱਕਿਆ ਸੀ, ਦੁਬਾਰਾ ਫੇਰ ਦਿਖਾ ਦਿੰਦਾ। ਸੱਤੇ ਬਾਈ, ਇਹ ਚੀਜ਼ਾਂ ਫੇਰ ਉਵੇਂ ਹੀ ਆ ਵੀ ਮੱਝਾਂ ਵਿਕਣਗੀਆਂ ਤਾਂ ਦੇਵਾਂਗੇ?
ਹਾਂਜੀ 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 ਬਾਈ, ਕਿਉਂਕਿ ਇਹ ਤਾਂ ਹੁਣ ਪੱਠੇ ਕੁਤਰਦੇ ਆ ਬਾਈ ਜੀ ਇਹ ਤੇ ਹਨਾ, ਟਰੈਕਟਰ ਤੇ ਲੈ ਕੇ ਆਉਂਦੇ ਆ ਪੱਠੇ, ਤਾਂ ਕੀ ਬਣ ਜਾਂਦੀ, ਇਹ ਚੀਜ਼ਾਂ ਦਿੱਤੇ ਤੋਂ ਦੇ ਦਾਂਗੇ ਜੀ ਇਹ ਨਾਲ।
ਠੀਕ ਹੈ। ਐਤਕੀ ਇਹ ਪੱਕਾ ਮੂਡ ਆ ਪਸ਼ੂ ਆਪਾਂ ਸੇਲ ਕਰ ਹੀ ਦੇਣੇ।
ਬਿਲਕੁਲ ਬਿਲਕੁਲ ਬਾਈ ਜੀ ਪੱਕਾ। ਪਰ ਬਾਈ ਬਸ ਥੋੜਾ ਜਿਹਾ ਭਰਾਵਾਂ ਦੀ ਇੰਨੀ ਕੁ ਬੇਨਤੀ ਆ ਜਿਹੜੇ ਕਾਲ ਕਰਦੇ ਆ, ਤੁਹਾਨੂੰ ਪਤਾ ਜੀ ਇੱਕ ਤਾਂ ਕਾਲਾਂ ਜ਼ਿਆਦਾ ਆਉਂਦੀਆਂ, ਇੰਨੀਆਂ ਸੁਣ ਨਹੀਂ ਹੁੰਦੀਆਂ, ਇੱਕ ਵਿੱਚ ਨਾ ਭਕਾਬਾਜੀ ਬਹੁਤ ਕਰਦੇ ਆ ਥੋੜੇ ਭਰਾ, ਮਤਲਬ ਜਿੱਦਾਂ ਐਵੇਂ ਵੀ ਹਨੇਰੇ ਸਵੇਰੇ ਫੋਨ ਲਾ ਕੇ।
ਠੀਕ ਹੈ।
ਹੁਣ ਦੇਖੋ ਜਿਹੜੇ ਪਸ਼ੂ ਹੈਗੇ ਜਿੰਨੇ ਕੁ ਮੁੱਲ ਦੇ ਆਪਾਂ ਨੂੰ ਆਪ ਹੀ ਪਤਾ, ਜਿਹੜਾ ਭਰਾ ਇਹ ਕੰਮ 'ਚ ਪਿਆ ਹੋਇਆ ਵਾ ਉਹਨੂੰ ਉਦਾਂ ਹੀ ਦੇਖ ਕੇ ਜੱਜਮੈਂਟ ਹੋ ਜੂਗੀ ਵੀ ਇਹ ਕਿੰਨੇ ਕੁ ਦਾ ਪਸ਼ੂ ਆ।
ਠੀਕ ਹੈ।
ਹੁਣ ਜਿਹੜਾ ਪਸ਼ੂ ਆ ਲੱਖ ਵਾਲਾ ਉਹ ਆਪਾਂ 50,000 ਦਾ ਤਾਂ ਬਾਈ ਦੇਣੋਂ ਰਹੇ ਹਨਾ, ਤੇ ਨਾ ਲੱਖ ਵਾਲੇ ਦਾ ਆਪਾਂ 2 ਲੱਖ ਮੰਗੀਏ।
ਸਹੀ ਹੈ।
ਬਸ ਜਿੰਨੇ ਕੁ ਜਾਂਦੀ ਮੁੱਲ ਦੇ ਲੱਗਦੇ ਆ ਤੇ ਉਹ ਹਿਸਾਬ ਨਾਲ ਆਪਾਂ ਠੀਕ ਹੀ ਰੇਟ ਕਰਾਂਗੇ, ਕੋਈ ਰੇਟ ਆਪਾਂ ਲਹਿਦੇ ਨਹੀਂ ਕਰਦੇ। ਤੇ ਮੇਰਾ ਬਾਈ ਬਸ ਇੰਨਾ ਕੁ ਰੱਖਿਓ ਵੀ ਜਿਹਨੇ ਲੈਣੇ ਹੋਏ ਤੇ ਕਾਲ ਉਹੀ ਕਰਿਓ।
ਠੀਕ ਹੈ।
ਵਿੱਚ ਭਕਾਬਾਜੀ ਵਾਲੇ ਭਰਾ ਇਹੋ ਜਿਹੇ ਬਹੁਤ ਹੁੰਦੇ ਆ ਹਨਾ, ਵੀ ਤੂੰ ਐਂ ਕਰ ਲਾ, ਤੂੰ ਇਦਾਂ ਵੇਚ ਲਾ, ਉਹ ਭਰਾ ਨਾ ਹੀ ਕਾਲ ਕਰਨ ਤਾਂ ਬਾਹਲੀ ਵਧੀਆ ਗੱਲ ਆ।
ਸਹੀ ਹੈ।
ਜਿਨ੍ਹਾਂ ਨੇ ਲੈਣੀ ਆ ਉਹ ਭਰਾ ਜੋ ਜਦੋਂ ਜੀ ਸੱਦ ਕੇ ਆਉਣ, ਕੋਈ ਆਪਾਂ ਨੂੰ ਰੋਕ ਟੋਕ ਨਹੀਂ ਉਹ ਭਰਾਵਾਂ ਲਈ।
ਠੀਕ ਹੈ। ਸੋ ਦੋਸਤੋ, ਇਹ ਉਹ ਜਨਰੇਟਰ ਹੈ ਜਿਹੜਾ ਬਾਈ ਨੇ ਦੇ ਦੇਣਾ, ਤੇ ਇਹ ਸਟੈਂਡਰਡ DI 345 tractor ਹੈ ਜਿਹੜਾ ਬਾਈ ਨੇ ਵੇਚ ਦੇਣਾ।
ਸੋ ਤੁਸੀਂ ਸੰਪਰਕ ਬਣਾ ਸਕਦੇ ਹੋ। ਮੈਂ ਲਾਸਟ ਤੇ ਕਿਹੜਾ ਮਾਡਲ ਹੈ ਬਾਈ?
ਇਹ 12 ਮਾਡਲ ਆ ਜੀ। 12 ਮਾਡਲ ਆ ਵੀਰੇ ਇਹ।
ਇਹ 12 ਮਾਡਲ ਹੈ।
12 ਮਾਡਲ ਆ ਜੀ।
ਠੀਕ ਹੈ। ਸੋ ਇਹ 12 ਮਾਡਲ ਦੋਸਤੋ DI 345 standard tractor ਹੈ। ਜਿਹੜਾ ਵੀਰ ਖਰੀਦਣਾ ਚਾਹੁੰਦਾ ਤਾਂ ਇਹਦੇ ਲਈ ਕੰਟੈਕਟ ਕਰ ਲਓ। ਟਾਇਰ ਟੂਰ ਚੰਗੀ ਕੰਡੀਸ਼ਨ ਦੇ ਪਏ ਆ।
ਨਵੇਂ ਪਏ ਆ ਵੀਰੇ, ਚਾਰੇ ਟਾਇਰ ਨਵੇਂ ਆ।
ਮਾਡਲ 12 ਹੈ ਤੇ ਬਾਕੀ ਤੁਸੀਂ ਆ ਕੇ ਚਲਾ ਕੇ ਦੇਖ ਸਕਦੇ ਹੋ। ਵਧੀਆ ਚਾਲੂ ਹਾਲਤ ਦੇ ਵਿੱਚ ਇਹ ਟਰੈਕਟਰ 12 ਮਾਡਲ ਸਟੈਂਡਰਡ 345 ਤੇ ਨਾਲ ਇੱਕ ਜਨਰੇਟਰ ਹੈ। ਬਾਕੀ ਜਿਹੜੇ ਪਸ਼ੂ ਆ ਦੋਸਤੋ, ਜਿਹੜੇ ਤੁਸੀਂ ਖਰੀਦਣਾ ਚਾਹੁੰਦੇ ਹੋ, ਜਿਹੜਾ ਦੁੱਧ ਇੱਥੇ ਦੇ ਰਹੇ ਉਹ ਤੁਹਾਨੂੰ ਦੱਸਦਾ ਹੈ। ਇੱਥੋਂ ਦੀ ਗਾਰੰਟੀ ਹੈ, ਪਰ ਤਸੱਲੀ ਇੱਥੋਂ ਹੀ ਕਰਕੇ ਲੈ ਜਾਇਓ। ਬਾਅਦ ਚ ਲਾਂਭੇ ਕਿਸੇ ਗੱਲੋਂ ਦਿਓ ਤੁਸੀਂ, ਉਹ ਵਧੀਆ ਗੱਲ ਨਹੀਂ ਹੁੰਦੀ। ਐਡਰੈਸ ਤੁਹਾਨੂੰ ਦੱਸਤਾ, ਕਈ ਵਾਰ ਫੋਨ ਨਾ ਰਿਸੀਵ ਹੋਵੇ ਕਿਉਂਕਿ ਫੋਨ ਆ ਬਹੁਤੇ ਜਾਂਦੇ ਆ, ਤਾਂ ਤੁਸੀਂ ਬਾਈ ਦਾ ਘਰ ਬਾਈ ਦੇ ਨਾਮ ਤੋਂ ਪਤਾ ਕਰਕੇ ਪੁੱਛ ਸਕਦੇ ਹੋ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।